कर्मचारी पेंशनर संयुक्त मोर्चा की मांगों के समर्थन में फतेहगढ़ साहिब में डीसी कार्यालय के बाहर पंजाब सरकार का पुतला फूंका गया। इस अवसर पर संयोजक हरजीत सिंह ने कहा कि पंजाब सरकार द्वारा उनकी मांगों के संबंधित मुद्दों को हल करने के लिए एक समिति का गठन किया गया था। बातचीत करते हुए उन्होंने कहा कि समस्याओं का कोई समाधान नहीं हो पाया, जिसके चलते पूरा संयुक्त मोर्चा विरोध कर रहा है। इस अवसर पर उन्होंने कहा कि पंजाब सरकार ने इन्हें बैठक के लिए आमंत्रित किया था, लेकिन उनसे कोई बातचीत नहीं की गई। वे जिला स्तर पर पंजाब सरकार के खिलाफ विरोध प्रदर्शन कर रहे हैं। आगे हरजीत सिंह ने क्या कहा, सुने साहिब मार्कन की इस रिपोर्ट में।
ਅੱਜ ਪੰਜਾਬ ਗਵਰਨਮੈਂਟ ਪੈਨਸ਼ਨਰ ਦੇ ਮੁਲਾਜ਼ਮ ਸਾਂਝੇ ਮੋਰਚੇ ਨੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ। ਪੁਤਲਾ ਫੂਕਣ ਦਾ ਕਾਰਨ, ਬਹੁਤ ਹੀ ਨੇੜੇ ਦੇ ਸਮੇਂ ਦੇ ਵਿੱਚ 15/4 ਦੀ ਸਰਕਾਰ ਨੇ ਸਾਨੂੰ ਮੀਟਿੰਗ ਦਿੱਤੀ ਸੀ ਵੀ ਜਿਹੜੀ ਸਬ ਕਮੇਟੀ ਹੈ, ਕੈਬਨਿਟ ਸਬ ਕਮੇਟੀ, ਉਹ ਤੁਹਾਡੇ ਮਸਲੇ ਹੱਲ ਕਰੂਗੀ ਤੇ 15 ਅਪ੍ਰੈਲ ਉਹਨਾਂ ਨੇ ਸਾਨੂੰ ਦੇ ਦਿੱਤਾ। ਸੈਕਟਰੀਏਟ ਦੇ ਵਿੱਚ ਹੋਣੀ ਸੀ ਮੀਟਿੰਗ ਇਹ। ਅਸੀਂ ਸਮੇਂ ਸਿਰ ਉੱਥੇ ਪਹੁੰਚੇ। ਜਦੋਂ ਪਾਸ ਬਣਾਉਣ ਲੱਗੇ ਤਾਂ ਉਹ ਪਾਸ ਬਣਾਉਣ ਵਾਲੇ ਕਹਿੰਦੇ ਵੀ ਤੁਹਾਡਾ ਤਾਂ ਇੱਥੇ ਸਾਡੇ ਕੋਲ ਕੋਈ ਨਾਂ ਨਹੀਂ ਹੈ, ਕੋਈ ਸਾਡੀ ਜਥੇਬੰਦੀ ਦਾ ਨਾਂ ਨਹੀਂ, ਵੀ ਇਸ ਕਰਕੇ ਵੀ ਅਸੀਂ ਤੁਹਾਨੂੰ ਪਾਸ ਨਹੀਂ ਦੇ ਸਕਦੇ। ਜਦੋਂ ਵਿੱਤ ਮੰਤਰੀ ਦੇ ਦਫ਼ਤਰ ਨਾਲ ਗੱਲ ਕੀਤੀ ਤਾਂ ਉੱਥੋਂ ਪਤਾ ਲੱਗਿਆ, ਕਹਿੰਦੇ ਜੀ ਅੱਜ ਦੀ ਮੀਟਿੰਗ ਤਾਂ ਸਾਰੀਆਂ ਅੱਜ ਦੀਆਂ ਕੈਂਸਲ ਨੇ, ਮੁੱਖ ਮੰਤਰੀ ਤੇ ਦੂਜੇ ਵਿੱਤ ਮੰਤਰੀ ਜੀ ਅੱਜ ਸੰਗਰੂਰ ਗਏ ਹੋਏ ਨੇ। ਤੇ ਪੰਜਾਬ ਭਰ ਦੇ ਜਿਹੜੇ ਮੁਲਾਜ਼ਮ ਪੈਨਸ਼ਨ ਸਾਥੀ ਸੀ, ਉਹਨਾਂ ਨੇ ਇਕੱਠੇ ਇੱਕ ਥਾਂ ਬੈਠ ਕੇ ਇਸ ਗੱਲ ਦਾ ਜ਼ੋਰਦਾਰ ਪ੍ਰੋਟੈਸਟ ਕੀਤਾ ਤੇ ਸਰਕਾਰ ਦੀਆਂ ਇਹ ਲਿਚ ਗੜਕੀਆਂ ਜਿਹੜੀਆਂ ਨੇ, ਇਹਨਾਂ ਤੋਂ ਬਹੁਤ ਤੰਗ ਸਮਝ ਆ ਰਹੀ ਸੀ ਵੀ ਇਹ ਪ੍ਰੋਗਰਾਮ ਮਿੱਥਿਆ ਵੀ 17 ਤੋਂ ਲੈ ਕੇ 22 ਅਪ੍ਰੈਲ ਤੱਕ ਜਿਹੜੇ ਜ਼ਿਲ੍ਹਾ ਪੱਧਰ ਦੇ ਉੱਤੇ ਇਹ ਸਰਕਾਰ ਦੇ ਪੁਤਲੇ ਫੂਕੇ ਜਾਣਗੇ। ਸੋ ਅੱਜ ਅਸੀਂ ਮੁਲਾਜ਼ਮ ਅਤੇ ਪੈਨਸ਼ਨ ਸ੍ਰੀ ਫਤਿਹਗੜ੍ਹ ਸਾਹਿਬ ਦੇ ਆਗੂਆਂ ਨੇ ਤੇ ਨਾਲ ਸਾਰਾ ਹੀ ਸਾਡਾ ਕਾਡਰ ਜਿਹੜਾ ਹੈਗਾ, ਉਹਨਾਂ ਨੇ ਡੀਸੀ ਸਾਹਿਬ ਦੇ ਸਾਹਮਣੇ ਦਫ਼ਤਰ ਦੇ ਜਿਹੜਾ ਚੌਂਕ ਹੈ, ਉਹਦੇ ਵਿੱਚ ਪੁਤਲੇ ਫੂਕੇ ਨੇ ਸਰਕਾਰ ਦੇ ਤੇ ਇਸ ਗੱਲ ਦੀ ਨਿਖੇਧੀ ਕੀਤੀ ਹੈ ਵੀ ਇਹ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਅਸੀਂ ਇਸ ਨੂੰ ਚੁਣਨ ਦੇ ਵਿੱਚ ਬਹੁਤ ਆਪਣਾ ਯੋਗਦਾਨ ਪਾਇਆ ਹੈ ਤੇ ਇਹ ਸਾਡੀਆਂ ਹੀ ਗੱਲਾਂ ਜਿਹੜੀਆਂ ਨੇ ਉਹਨਾਂ ਨੂੰ, ਜਿਹੜੀ ਸਾਡੀ ਹੱਕ ਸੱਚ ਦੀ ਗੱਲ ਆ।
ਮੰਗਾਂ ਕੀ ਨੇ?
ਮੰਗਾਂ ਬਹੁਤ ਪੁਰਾਣੀਆਂ ਨੇ, ਕਿਹੜਾ ਅੱਜ ਦੀਆਂ ਨੇ ਜੀ। ਸਭ ਤੋਂ ਪਹਿਲੀ ਗੱਲ ਤਾਂ ਸਾਡਾ ਇਹ ਹੈ ਵੀ 259 ਦਾ ਜਿਹੜਾ ਸਾਨੂੰ ਪੇ ਕਮਿਸ਼ਨ ਨੇ ਫੈਕਟਰ ਦਿੱਤਾ ਸੀ, ਉਹ ਸਾਡੇ ਪਰ ਲਾਗੂ ਨਹੀਂ ਕੀਤਾ ਤੇ 13% ਸਾਡੀ ਜਿਹੜਾ ਡੀਏ ਹੈ, ਉਹ ਬਕਾਇਆ ਪਿਆ ਹੁਣ ਤੱਕ। ਤੇ ਪੁਰਾਣੀ ਪੈਨਸ਼ਨ ਜਿਹੜੀ ਹੈ, ਇਹ ਸਰਕਾਰ ਖੁਦ ਕਹਿੰਦੀ ਸੀ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ, ਕੱਚੇ ਮੁਲਾਜ਼ਮ ਪੱਕੇ ਨਹੀਂ ਕੀਤੇ, ਹੋਰ ਬੜੀਆ ਕੁਝ ਹੈਗਾ ਹੈ। ਤੇ ਅਸੀਂ ਮੰਗਦੇ ਸੀ ਵੀ ਸਾਨੂੰ ਕੈਸ਼ਲੈਸ ਸਿਸਟਮ ਜਿਹੜਾ ਹੈ ਦਿੱਤਾ ਜਾਵੇ, ਪਰ ਕਿਸੇ ਵੀ ਸਾਡੀ ਮੰਗ ਤੇ ਕੰਨ ਨਹੀਂ ਧਰਿਆ ਤੇ ਇੱਕ ਪੈਸਾ ਵੀ ਸਾਡੇ ਲਈ ਇਹਨਾਂ ਨੇ ਨਹੀਂ ਰੱਖਿਆ। ਧੰਨਵਾਦ।